ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। Delhi ਦੇ ਨਵੇਂ ਮੁੱਖ ਮੰਤਰੀ ਦੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਰਾਮਲੀਲਾ ਮੈਦਾਨ ਵਿੱਚ ਚੱਲ ਰਹੀਆਂ ਹਨ ਤਿਆਰੀਆਂ। ਭਾਜਪਾ ਵਿਧਾਇਕ ਦਲ ਦੀ 19 ਫਰਵਰੀ ਨੂੰ ਹੋਈ Meeting, 20 ਫਰਵਰੀ ਨੂੰ ਹੋਵੇਗਾ ਸਹੁੰ ਚੁੱਕ ਸਮਾਗਮ। ਡਾਕਟਰ ਵਿਵੇਕ ਜੋਸ਼ੀ ਨੇ 19 ਫਰਵਰੀ ਨੂੰ ਚੋਣ ਕਮਿਸ਼ਨਰ ਵਜੋਂ ਸੰਭਾਲਿਆ ਅਹੁਦਾ। ਉਹ ਹਰਿਆਣਾ ਕੇਡਰ ਦੇ 1989 ਬੈਚ ਦੇ ਹਨ IAS ਅਧਿਕਾਰੀ। ਵਿਦੇਸ਼ ਮੰਤਰੀ S.Jaishankar 20 ਫਰਵਰੀ ਨੂੰ G20 ਵਿਦੇਸ਼ ਮੰਤਰੀਆਂ ਦੀ Meeting ਲਈ ਜਾਣਗੇ ਦੱਖਣੀ ਅਫਰੀਕਾ। ਉੱਤਰਾਖੰਡ ਦੇ ਮੁੱਖ ਮੰਤਰੀ Pushkar Singh Dhami ਨੇ ਉੱਤਰਾਖੰਡ ਦੀ ਪੰਜਵੀਂ ਵਿਧਾਨ ਸਭਾ ਦੇ 2025 ਦੇ ਪਹਿਲੇ ਵਿਧਾਨ ਸਭਾ ਸੈਸ਼ਨ ਦੀ ਕਾਰਵਾਈ ਵਿੱਚ ਲਿਆ ਹਿੱਸਾ। ਉੱਤਰਾਖੰਡ ਵਿਧਾਨ ਸਭਾ ਦੇ Budget Session ਦੌਰਾਨ ਸਮਾਰਟ ਪ੍ਰੀਪੇਡ ਬਿੱਲ ਮੀਟਰ ਲਗਾਉਣ ਦੇ ਵਿਰੋਧ ਵਿੱਚ Congress ਵਿਧਾਇਕਾਂ ਨੇ ਕੀਤਾ ਵਿਰੋਧ ਪ੍ਰਦਰਸ਼ਨ। Rajasthan ਦੀ ਉਪ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੀਆ ਕੁਮਾਰੀ ਨੇ ਕੀਤਾ Budget ਪੇਸ਼। ਇਸ ਦੇ ਚੱਲਦੇ 150 ਯੂਨਿਟ ਮੁਫਤ ਬਿਜਲੀ ਦਾ ਕੀਤਾ ਐਲਾਨ ਤੇ ਕਿਹਾ, ਮੁਫਤ ਬਿਜਲੀ ਦੇ ਲਾਭਪਾਤਰੀਆਂ ਦੇ ਘਰਾਂ ਤੇ ਲਗਾਈਆਂ ਜਾਣਗੀਆਂ ਸੋਲਰ ਪਲੇਟਾਂ। ਪੱਛਮੀ ਬੰਗਾਲ ਦੀ ਮੁੱਖ ਮੰਤਰੀ Mamta Banerjee ਦੀ Maha Kumbh ਨੂੰ ਮ੍ਰਿਤ ਕੁੰਭ ਵਾਲੀ ਟਿੱਪਣੀ ਤੇ ਸਪਾ ਮੁਖੀ Akhilesh Yadav ਨੇ ਕਿਹਾ ਕਿ Mamta Banerjee ਨੇ ਜੋ ਕੁਝ ਵੀ ਕਿਹਾ ਉਹ ਹੈ ਸਹੀ, ਉਹਨਾਂ ਦੇ ਸੂਬੇ ਦੇ ਲੋਕਾਂ ਨੇ ਵੀ ਗਵਾਈਆਂ ਹਨ ਜਾਨਾਂ। ਬੰਗਾਲ ਅਤੇ ਹੋਰ ਰਾਜਾਂ ਤੋਂ ਆਏ ਵੱਡੀ ਗਿਣਤੀ ਵਿੱਚ ਲੋਕਾਂ ਦੀ ਗਈ ਹੈ ਜਾਨ। Delhi ਵਿਖੇ Congress ਦੇ ਪ੍ਰਧਾਨ Mallikarjun Kharge ਨੇ AICC headquarter ਵਿਖੇ ਪਾਰਟੀ ਦੇ ਸਾਰੇ ਜਨਰਲ ਸਕੱਤਰਾਂ ਅਤੇ ਸੂਬਾ ਇੰਚਾਰਜਾਂ ਦੀ Meeting ਦੀ ਕੀਤੀ ਪ੍ਰਧਾਨਗੀ। ਗੁਜਰਾਤ ਵਿਖੇ Congress ਦੇ ਵਿਧਾਇਕਾਂ ਨੇ ਗਾਂਧੀਨਗਰ ਵਿੱਚ ਵਿਧਾਨ ਸਭਾ ਦੇ ਬਾਹਰ ਆਪਣੇ ਆਪ ਨੂੰ ਜੰਜੀਰਾਂ ਨਾਲ ਬੰਨ੍ਹ ਕੀਤਾ ਪ੍ਰਦਰਸ਼ਨ। ਅਮਰੀਕਾ ਤੋਂ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਹੱਥਕੜੀਆਂ ਅਤੇ ਬੇੜੀਆਂ ਨਾਲ ਬੰਨ੍ਹ ਕੇ ਦੇਸ਼ ਨਿਕਾਲਾ ਦਿੱਤੇ ਜਾਣ ਦੇ ਵਿਰੋਧ ਵਿੱਚ ਕੀਤਾ ਹੈ ਪ੍ਰਦਰਸ਼ਨ। Delhi ਵਿਖੇ ਸੰਸਦੀ ਸਥਾਈ ਕਮੇਟੀ ਦੇ ਚੇਅਰਮੈਨ ਸ਼ਸ਼ੀ ਥਰੂਰ ਕਮੇਟੀ ਦੀ Meeting ਲਈ ਪਹੁੰਚੇ ਸੰਵਿਧਾਨ ਸਦਨ। ਕਮੇਟੀ ਨੇ ਮੌਜੂਦਾ ਵਿਦੇਸ਼ ਨੀਤੀ ਦੇ ਵਿਕਾਸ ਬਾਰੇ ਲਈ ਜਾਣਕਾਰੀ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ Jagbani ਟੀਵੀ ਦੇ ਨਾਲ।